ਦੀਦੀ।
ਹਾਂਜੀ।
ਹੋ ਗਏ ਜੀ ਤਿਆਰ, ਚਲੀਏ ਫਿਰ?
ਹਾਂ, ਹੋ ਗਈ ਤਿਆਰ, ਬਸ ਉਹ ਮੰਮੀ ਰੋਟੀ ਬਣਾਉਣ ਡੇ ਸੀਗੇ ਤੇ ਮੈਂ ਉਹ ਲੈ ਲਾਂ।
ਮੈਂ ਕਿਹਾ ਚਲੋ ਚਲੋ ਫਿਰ ਛੇਤੀ ਚੱਲ ਜੀਏ, ਮੈਂ ਬਾਅਦ ਵਿੱਚ ਕਿਤੇ ਲੇਟ ਨਾ ਹੋ ਜਾਈਏ।
ਨਹੀਂ ਨਹੀਂ, ਉਹ ਬਸ ਮੰਮੀ ਕੋਲ ਮੈਂ ਰੋਟੀ ਲੈ ਲਾਂ ਤੇ ਫਿਰ ਚੱਲੀਏ।
ਚਲੋ ਫਿਰ ਲੈ ਆਓ।
ਹੂੰ।
ਨਾ ਪੁੱਤ।
ਹਾਂਜੀ।
ਹੋ ਗਈ ਤਿਆਰ ਮਿੱਟੀ?
ਹਾਂ ਮੰਮੀ, ਹੋ ਗਈ ਆ ਤਿਆਰ।
ਤੇ ਮੈਂ ਕਿਹਾ ਜੀਵਨ ਰੋਟੀ ਲਾਉਣ ਡਈ ਆ ਸ਼ਰਨ ਦੀ, ਤੇ ਮੈਂ ਵੀ ਲਾਵਾਂ ਤੇਰੇ ਵਾਸਤੇ।
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ ਕਿ ਮੈਂ ਦੁਪਹਿਰੇ ਨਹੀਂ ਫੁਲਕਾ ਖਾਂਦੀ ਹੈਗੀ ਤੇ ਮੈਂ ਨਹੀਂ ਖਾਣੀ ਹੈਗੀ। ਤੇ ਨਾ ਹੀ ਮੈਂ ਖੜਨੀ ਆ।
ਲੈ ਪੁੱਤ, ਜੇ ਤੂੰ ਦੁਪਹਿਰੇ ਨਹੀਂ ਖਾਂਦੀ, ਕਿਤੇ ਗਿਆਨ ਦੀ ਵੱਧ ਘੱਟ ਘੜੀ ਲੱਗ ਜਾਂਦੀ, ਉੱਥੇ ਸਾਰੀਆਂ ਮੈਡਮਾਂ ਖਾਣਗੀਆਂ ਤੇ ਪੁੱਤ ਤੂੰ ਉੱਥੇ ਉਹਨਾਂ ਦੇ ਮੂੰਹ ਵੱਲ ਵੇਖੇਂਗੀ ਬਾਊ।
ਉੱਥੇ ਮੰਮੀ ਵੱਧ ਘੱਟ ਟਾਈਮ ਕੀ ਲੱਗਣਾ, ਜਿੰਨੇ ਵਜੇ ਛੁੱਟੀ ਹੋਣੀ ਉਹ ਤੇ ਉਹਨੇ ਟਾਈਮ ਤੇ ਹੋ ਹੀ ਜਾਣੀ ਆ। ਉੱਥੇ ਨੀ ਕੋਈ ਵੱਧ ਘੱਟ ਦਾ ਫਰਕ ਹੈਗਾ।
ਚੱਲ ਕੋਈ ਨੀ ਪੁੱਤ, ਮੈਂ ਦੋ ਪਰੌਂਠੀਆਂ ਲਾ ਦਿੰਨੀ ਆ ਤੇ ਵਲੇਟ ਕੇ ਲੈ ਜੀ। ਕੋਈ ਗੱਲ ਨੀ, ਜੀ ਕਰੂਗਾ ਖਾ ਲਈ, ਜੀ ਕਰੂਗਾ ਤਾਂ ਨਾ ਖਾਈ। ਏਦਾਂ ਭੁੱਖੀ ਨੀ ਮੈਂ ਜਾਣ ਦੇਣਾ।
ਚਲੋ ਚਲੋ ਫਿਰ ਕੋਈ ਗੱਲ ਨਹੀਂ, ਬਣਾ ਦਿਓ।
ਮੈਂ ਲੰਮੀ ਉਹ ਲਾਉਣ ਡਈ ਆ ਤੇ ਮੈਂ ਵੀ ਮਗਰੇ ਲਾ ਦਿੰਨੀ ਆ।
ਹਾਂ ਚਲੋ ਕੋਈ ਗੱਲ ਨਹੀਂ।
ਜੀਵਨ, ਲਾਤੀ ਮੈਂ ਸ਼ਰਨ ਦੀ ਰੋਟੀ?
ਹਾਂਜੀ ਭੈਣ ਜੀ। ਹਾਂਜੀ, ਲਾਤੀ ਆ, ਹੱਥ ਧੋਣ ਡਈ ਹੁਣੇ ਮੈਂ।
ਮੈਂ ਕਿਹਾ ਚੱਲ ਮੈਂ ਵੀ ਨਵ ਨੂੰ ਲਾ ਦਾਂ। ਤੇ ਤੁਸੀਂ ਸਬਜ਼ੀ ਕਾਹਦੀ ਬਣਾਈ?
ਸਬਜ਼ੀ ਤੇ ਮੈਂ ਭਿੰਡੀਆਂ ਬਣਾਈਆਂ ਵਾ। ਕਿਉਂ?
ਅੱਛਾ, ਮੈਂ ਕਿਹਾ ਚੱਲ ਮੈਂ ਵੀ ਨਵ ਨੂੰ ਉਹ ਪਾ ਦਿੰਨੀ, ਕਿਤੇ ਲੇਟ ਹੀ ਨਾ ਹੋ ਜਾਏ। ਤੇ ਸ਼ਦੈਣ ਪਤਾ ਕੀ ਕਹਿਣ ਡਈ ਏ?
ਹਾਂ।
ਮੈਂ ਇਹ ਦੁਪਹਿਰ ਦੀ ਰੋਟੀ ਖੜਨੀ ਨੀ ਗੀ।
ਲੈ ਦੱਸ, ਸਾਰੇ ਟੀਚਰ ਬਹਿ ਕੇ ਦੁਪਹਿਰੇ ਰੋਟੀ ਖਾਂਦੇ ਆ, ਨਾਲੇ ਇੰਨਾ ਟਾਈਮ ਤੇ ਸਕੂਲੇ ਰਹਿਣਾ ਹੋਇਆ ਤੇ ਭੁੱਖੇ ਭਾਣੇ ਕਿੱਦਾਂ ਪੜਾਉਣਾ ਨਿਆਣਿਆਂ ਨੂੰ? ਕੋਈ ਗੱਲ ਨਹੀਂ, ਲਾਓ ਤੁਸੀਂ ਫੁਲਕੇ ਤੇ ਸਬਜ਼ੀ ਹੈਗੀ ਆ, ਉਹੋ ਹੀ ਪਾ ਦਿਓ। ਸ਼ਰਨ ਨੂੰ ਉਹ ਪਾ ਕੇ ਦਿੱਤੀ ਆ।
ਨਹੀਂ ਕੋਈ ਨੀ, ਮੈਂ ਵੀ ਫਿਰ ਉਹ ਪਾ ਦਿੰਨੀ ਆ।
ਪਾ ਦੋ, ਪਾ ਦੋ, ਕੋਈ ਗੱਲ ਨਹੀਂ।
ਆਟਾ ਉਟਾ ਮੈਂ ਗੁੰਨ ਲਿਆ ਸੀ, ਟਾਈਮ ਨਾਲ ਹੀ ਉੱਠ ਕੇ।
ਚਲ ਕੋਈ ਨਹੀਂ, ਲਾਓ ਲਾਓ ਫੁਲਕੇ ਤੁਸੀਂ ਵੀ ਟਾਈਮ ਨਾਲ, ਮੁੜ ਕੇ ਟਾਈਮ ਹੋ ਜਾਣਾ ਵਾ। ਐਵੇਂ ਲੇਟ ਹੋ ਜਾਣਗੀਆਂ ਫਿਰ। ਜੇ ਸ਼ਰਨ ਲੇਟ ਹੋ ਜੇ ਨਾ ਤੇ ਪ੍ਰਿੰਸੀਪਲ ਗੱਲਾਂ ਬੜੀਆਂ ਕਰਦੀ ਆ। ਤੁਸੀਂ ਨਾ ਉਹਨੂੰ ਥੋੜਾ ਜਿਹਾ ਪਹਿਲਾਂ ਖਾ ਲਿਆ ਕਰੋ।
ਨਹੀਂ ਬਸ ਆ ਵੇਖੋ ਮੈਂ ਲੱਗੀ।
ਆਹੋ, ਐਵੇਂ ਨਾ ਉਹਦਾ ਵੀ ਕੰਮ ਖਰਾਬ ਕਰਦੇ ਕਿਤੇ। ਮੈਨੂੰ ਤੇ ਇਹੋ ਟੈਨਸ਼ਨ ਲੱਗੀ ਆ। ਛੇਤੀ ਲਾ ਦਿਓ ਹੁਣ।
ਨਾ ਆ ਜਾ ਹੁਣ, ਲੇਟ ਹੋਈ ਜਾਣ ਡਏ ਆ।
ਆਹ ਵੇਖੋ ਦੀਦੀ, ਮੈਂ ਗਈ, ਬਸ ਇੱਕ ਮਿੰਟ ਰੁਕ ਜਾਓ, ਮੰਮੀ ਨਾ ਰੋਟੀ ਪਾਉਂਦੇ ਨੇ ਤੇ ਮੈਂ ਫੜ ਕੇ ਲਿਆਉਣੀ ਆ।
ਚੱਲ ਲੈ ਆਓ, ਮੁੜ ਕੇ ਫਿਰ ਪ੍ਰਿੰਸੀਪਲ ਮੈਮ ਗੁੱਸੇ ਹੁੰਦੇ ਆ ਨਾ।
ਫਿਰ ਇਹਦੇ ਵਿੱਚ ਹੀ ਪਾ ਲਿਓ, ਠੀਕ ਆ?
ਕੋਈ ਨਹੀਂ, ਪਾ ਲੈਨੇ ਆ, ਲੈ ਆਓ ਤੁਸੀਂ। ਚੱਲ ਆ ਜਾ ਨਾ, ਛੇਤੀ ਚੱਲੀਏ।
ਆ ਗਈ ਬੱਤੀ ਕਿ ਨਹੀਂ?
ਬੱਤੀ ਆਈ ਨਹੀਂ, ਮੈਂ ਖੋਲ ਦਵਾਂ। ਸੋਚਿਆ ਹੈਂ, ਕੋਈ ਗੱਲ ਨਹੀਂ ਕਰਨੀ।
ਹੁਣ ਕਿਹਨੂੰ ਦੱਸੀਏ?
ਤੂੰ ਇੱਕ ਕੰਮ ਕਰ, ਜਾ ਉਹਦਾ ਪਤਾ ਤੇ ਕਰਕੇ ਆ ਜਿਹੜਾ ਤੈਨੂੰ ਮੈਂ ਨੰਬਰ ਦਿੱਤਾ ਵਾ।
ਹਾਂਜੀ। ਡੈਡੀ ਇੱਕ ਵਾਰੀ ਗੱਲਬਾਤ ਕਰ ਲੈਣੀ ਚੰਗੀ ਤਰ੍ਹਾਂ।
ਉਹ ਮੈਨੂੰ ਆਂਦਾ ਸੀ ਵੀ ਤੂੰ ਉਹਨੂੰ ਘੱਲ ਦੀ।
ਅੱਛਾ
ਠੀਕ ਆ, ਮੈਂ ਉਹਦਾ ਕੋਈ ਸਵਾਲ ਮੈਂ ਉਹਦਾ ਵਿਗਾੜਿਆ ਨਹੀਂਗਾ ਤੇ ਕੋਈ ਟਾਈਮ ਕੰਮ ਹੀ ਮੈਂ ਉਹਦਾ ਕੰਮ ਤੇ ਉਹ ਬੰਦਾ ਚੰਗਾ ਵਾ, ਯਾਦ ਰੱਖ।
ਠੀਕ ਆ, ਚਲੋ ਕੋਈ ਨਹੀਂ, ਚੱਲ ਜਾਣਾ ਵਾ ਫਿਰ।
ਹਾਂ, ਉਹ ਆਂਦਾ ਸੀ ਮੈਂ ਕੰਮ ਕਰਾ ਦਾਂਗਾ, ਨੌਕਰੀ ਦਵਾ ਦਾਂਗਾ ਇਹਨੂੰ ਪੰਦਰਾਂ ਅਠਾਰਾਂ ਹਜ਼ਾਰ ਦੀ।
ਉਹ ਚਲੋ ਕੋਈ ਦਸ ਵੀ ਮਿਲਦਾ ਜਾਏ ਤਾਂ ਵੀ ਕੋਈ ਗੱਲ ਨਹੀਂ, ਮਾੜਾ ਮੋਟਾ ਕੰਮ ਤੇ ਚਲਾਈਏ ਕਰੀ।
ਉਹਦੀ ਚੱਲਦੀ ਆ ਪੁੱਤ ਇਸ ਵੇਲੇ ਗੱਡੀ।
ਠੀਕ ਆ।
ਉਹਨੂੰ ਮੈਂ ਦੱਸਿਆ ਸੀ ਯਾਰ ਆਹ ਗੱਲ ਹੋ ਗਈ ਤੇ ਹਾਲਾਤ ਮਾੜੇ ਹੋ ਗਏ ਆ।
ਹੂੰ।
ਕਹਿੰਦਾ ਸੀ ਮੁੰਡੇ ਨੂੰ ਤਾਂ ਘੱਲੋ, ਇਹਦਾ ਤਾਂ ਕੋਈ ਮੈਂ ਕਰਾਵਾਂ ਤੇ ਬਾਕੀ ਫਿਰ ਮੈਂ ਕਹਿੰਦਾ ਕੋਈ ਹੋਰ ਵੀ ਸੋਚੂੰਗਾ ਤੁਹਾਡਾ।
ਚਲੋ ਜਾਵਾਂ ਕਦੋਂ?
ਮੇਰੇ ਵੱਲੋਂ ਭਾਵੇਂ ਹੁਣੇ ਚੱਲ ਜਾ,
ਕੋਈ ਚੀਜ਼ ਦੇ ਨਾਲ ਖੜਨੀ ਖੁੜਨੀ?
ਨਾਲ ਕੁਝ ਨਹੀਂ ਖਾਣਾ, ਤੂੰ ਬਸ ਚੱਲ ਜਾ। ਜੇ ਕੋਈ ਕਾਗਜ਼ ਪੱਤਰ ਹੈਗਾ ਤੇ ਲੈ ਜਾ ਆਪਣਾ ਨਾਲ।
ਅੱਛਾ, ਜੇ ਇਹਦੇ ਸਰਟੀਫਿਕੇਟਾਂ ਦੀ ਲੋੜ ਆ ਉੱਥੇ ਤੇ ਫਿਰ ਲੈ ਜਾਣਾ ਆ ਕਿ ਜਾਂ ਲੈ ਹੀ ਜਾਵਾਂ?
ਤੂੰ ਤੂੰ ਇੱਕ ਵਾਰੀ ਉਹਨੂੰ ਮਿਲਿਆ ਉਦਾਂ ਹੀ, ਕੀ ਗੱਲਬਾਤ ਕਰਦਾ ਵਾ, ਮੁੜ ਕੇ ਲੈ ਜੀ ਜਿਹੜਾ ਜਿਹੜਾ ਕਾਗਜ਼ ਪੱਤਰ ਕਹੇਗਾ।
ਠੀਕ ਜੀ, ਆਹ ਵੀ ਗੱਲ ਸਹੀ ਹੈ। ਠੀਕ ਆ।
ਨਾਲੇ ਉਹਨੂੰ ਦੱਸਦੀ ਤੂੰ ਜਿੰਨਾ ਵੀ ਪੜਿਆ ਵਾ, ਠੀਕ ਆ ਕਿ ਨਹੀਂ?
ਨਹੀਂ ਉਹ ਤਾਂ ਦੱਸਾਂਗੇ ਤੇ। ਹਾਂਜੀ,
ਬਾਕੀ ਉਹ ਆਂਦਾ ਸੀ ਕੰਮ ਜਿਹੜਾ ਵਾ ਮਿਲਣਾ ਤਾਂ ਕੋਈ ਇਹੋ ਜਿਹਾ ਹੀ ਆ ਵੀ ਜਿਹੜਾ ਹੱਥੀਂ ਕਰਨਾ ਪੈਣਾ ਵਾ,
ਉਹ ਚਲੋ ਕੋਈ ਗੱਲ ਨਹੀਂ, ਸਾਨੂੰ ਕੀ ਹੋਇਆ ਵਾ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ,
ਤੇ ਅੱਜ ਹੋ ਕੇ ਆ ਤੇ ਫਿਰ ਪਤਾ ਲੱਗੇ।
ਚਲੋ ਜਾਣਾ ਫਿਰ ਮੈਂ।
ਹਾਂ ਜਾਂ ਹੋਇਆ ਫਿਰ ਮੈਂ ਉਹ ਦੂਜੇ ਬੰਨੇ ਵੀ ਚੱਲਿਆ, ਉਧਰ ਵੀ ਨੱਕਾ ਖੋਲਾ ਵਾਂ ਦੂਜੀ ਪੈਲੀ ਦਾ ਵੀ। ਮੈਂ ਕਿਹਾ ਅੱਧਾ ਕੁ ਇੱਧਰ ਪੈਂਦਾ ਰਹੂ ਤੇ ਅੱਧਾ ਕੁ ਉੱਧਰ ਪੈਂਦਾ ਰਹੂਗਾ, ਠੀਕ ਆ ਕਿ ਨਹੀਂ?
ਠੀਕ ਆ, ਇੱਕ ਵਾਰੀ ਫੋਨ ਕਰ ਲਾਂ ਹਨਾ, ਜਾਣ ਲੱਗਿਆ ਅਗਲਾ ਇਹ ਨਾ ਹੋਵੇ ਘਰ ਹੀ ਨਾ ਹੋਵੇ।
ਉਹ ਨਹੀਂ, ਉਹ ਰੋਜ਼ ਡਿਊਟੀ ਆਉਂਦਾ ਵਾ।
ਹੂੰ, ਅੱਛਾ, ਮੈਂ ਫਿਰ ਘਰੇ ਚੱਲ ਜਾਣਾ ਸੀ।
ਹਾਂ, ਘਰ ਹੁਣ ਤੂੰ ਕੀ ਕਰਨਾ ਵਾ? ਤੇ ਚੁੱਪ ਕਰਕੇ ਤਾਂ ਉੱਥੋਂ ਸਾਈਕਲ ਫੜ ਤੇ ਫੈਕਟਰੀ 'ਚ ਜਾ ਸਿੱਧਾ।
ਚਲੋ ਠੀਕ ਜੀ, ਠੀਕ ਆ,
ਹੈਂ, ਜਾ ਉਹਨੂੰ ਮਿਲ ਕੇ ਆ ਇੱਕ ਵਾਰੀ, ਉਹਦੇ ਮੱਥੇ ਲੱਗ।
ਚੰਗਾ।
ਆਹ ਲੋ, ਗਰਮੀ ਬੜੀ ਆ ਤੇ ਪੀ ਲੋ ਚਾਹ ਘੁੱਟ ਕੇ।
ਮੇਰੇ ਵਾਸਤੇ ਤਾਂ ਲੈਂਦੀ, ਆਪਣੇ ਵਾਸਤੇ ਨੀ ਲੈਂਦੀ
ਮੈਂ ਵੀ ਪੀ ਲੈਨੀ ਆ, ਰੱਖੀ ਅੰਦਰ ਆਪਣੀ ਮੈਂ ਰੱਖੀ ਆ, ਕੋਈ ਗੱਲ ਨਹੀਂ।
ਹੈ। ਇਸ ਤਰ੍ਹਾਂ ਕਰੀ, ਜੇ ਚਾਹ ਹੋਰ ਹੈਗੀ ਆ ਨਾ ਤੇ ਬਾਹਰ ਭਾਜੀ ਬੈਠੇ ਆ, ਤੇ ਕੱਪ ਉਹਨਾਂ ਨੂੰ ਦੇ ਦੇ।
ਮੇਰੀ ਗੱਲ ਸੁਣੋ, ਮੈਂ ਸਿਰਫ ਦੋ ਕੱਪ ਬਣਾਏ ਆ। ਸਨੀ ਤੇ ਗਿਆ ਬੰਬੀ ਤੇ, ਤੇ ਸ਼ਰਨ ਚਲ ਗਈ ਸਕੂਲ, ਤੇ ਮੈਂ ਦੋਵੇਂ ਕੱਪ ਬਣਾਏ ਸੀ, ਇੱਕ ਤੁਹਾਡਾ ਤੇ ਇੱਕ ਆਪਣਾ। ਹੁਣ ਤੁਹਾਡਾ ਕੀ ਇਰਾਦਾ ਵਾ ਵੀ ਜਿਹੜੀ ਆਪਣੀ ਚਾਹ ਮੈਂ ਤੁਹਾਡੇ ਭਾਜੀ ਨੂੰ ਦੇ ਦਾਂ?
ਨਹੀਂ, ਮੇਰੀ ਪਹਿਲੋਂ ਗੱਲ ਸੁਣ, ਤੈਨੂੰ ਪਤਾ ਸੁੱਖ ਨਾਲ ਚਲੋ ਚਾਰ ਜੀ ਹੈਗੇ ਆ ਹੁਣ ਸਾਰੇ ਜਣੇ ਇੱਥੇ ਆ। ਬੰਦਾ ਦੋ ਕੱਪ ਪਾਣੀ ਪਾ ਲੈਂਦਾ ਵਾ।
ਲੈ ਦੱਸ, ਹੁਣ ਐਵੇਂ ਟਮਕਾਣ ਮਾਰੀ ਜਾਵਾਂ ਮੈਂ? ਹੁਣ ਉਹਨਾਂ ਦਾ ਕੰਮ ਵੱਖਰਾ ਵਾ, ਆਪਣੀ ਰੋਟੀ ਪਾਣੀ ਪਕਾਉਣ, ਆਪਣਾ ਚਾਹ ਪਾਣੀ ਪੀਣ। ਮੈਂ ਠੇਕਾ ਥੋੜੀ ਲਿਆ ਇਹਨਾਂ ਦਾ ਹੁਣ ਕਿ ਮੈਂ ਚਾਹ ਪਾਣੀ ਪਿਆਲਦੀ ਰਵਾਂ।
ਉਹ ਯਾਰ ਚਾਹ ਦੀ ਕਿਹੜੀ ਚਾਹ ਦੀ ਕਿਹੜੀ ਗੱਲ ਹੁੰਦੀ ਹੈ? ਮੈਂ ਕਿਹੜੇ ਤੈਨੂੰ ਕਹਿਣਾ ਵੀ ਪਰੌਂਠੇ ਲਾ ਕੇ ਖਵਾਲ ਦੇ ਉਹਨੂੰ ਹੈ।
ਬਥੇਰੇ ਦਿਨ ਖਵਾਲੇ ਆ, ਹੁਣ ਨਹੀਂ ਮੇਰੇ ਕੋਲ ਇੰਨਾ ਚੁੱਕਿਆ ਜਾਂਦਾ। ਠੀਕ ਆ, ਮਹਾ ਆਪਣਾ ਸਾਦਾ ਪਾਣੀ ਪੂਰਾ ਹੁੰਦਾ, ਮੇਰੇ ਕੋਲ ਨਹੀਂ ਨਾ ਕੀਤਾ ਜਾਂਦਾ।
ਹਾਂ ਨਾ ਗੱਲਾਂ ਕਰਿਆ ਕਰ, ਮੇਰੀ ਸੁਣ ਗੱਲ। ਮੇਰੀ ਗੱਲ ਸੁਣ, ਐਵੇਂ ਨਾ ਕਰਿਆ ਕਰ, ਨਿੱਕੀ ਜਿਹੀ ਗੱਲ ਪਿੱਛੇ ਦੀ ਛੱਡੀ ਤੋਂ ਲੱਗ ਗਿਆ।
ਤੁਸੀਂ ਕੀ ਚਾਹੁੰਦੇ ਜੇ ਕਿ ਸਵੇਰੇ ਮੈਂ ਪਤੀਲਾ ਚੰਗਾ ਵੱਡਾ ਧਰਿਆ ਕਰਾਂ ਚਾਹ ਦਾ ਤੇ ਸਾਰੇ ਟੱਬਰ ਨੂੰ ਚਾਹ ਵਰਤਾਉਂਦੀ ਫਿਰਿਆ ਕਰਾਂ? ਫਿਰ ਮੈਂ ਕਿਹੜੀ ਚੰਗੀ ਬਣ ਜਾਣਾ ਵਾ?
ਉਹ ਚੱਲ ਮੇਰੀ ਗੱਲ ਸੁਣ ਨਾ, ਲਾਗੇ ਪੀਂਦੇ ਨੇ ਬੰਦਾ ਚੰਗਾ ਨੀਗਾ ਲੱਗਦਾ। ਗੱਲ ਤੇ ਗੁਣੀ ਚਾਹ ਦੀ ਆ ਹੈ।
ਤੇ ਹੁਣ ਕਿਹੜਾ ਲਾਗੇ ਪੀ ਲਓਗਾ?
ਇਹ ਤੇ ਸ- ਇਹ ਤੇ ਸੱਤ ਬਗਾਨਾ ਹੈ ਨਾ, ਲੋਕੀ ਉਹਨੂੰ ਚਾਹ ਪਿਆਲ ਦਿੰਦੇ ਆਵਾਜ਼ ਮਾਰ ਕੇ।
ਸੱਤ ਬਗਾਨੇ ਦੀ ਗੱਲ ਨਹੀਂ, ਗਰਮੀ ਬੜੀ ਆ, ਰਸੋਈ 'ਚ ਘੜੀ ਘੜੀ ਨੀਗਾ ਮੇਰੇ ਕੋਲ ਵੜਿਆ ਜਾਂਦਾ। ਅੱਜ ਮਹਾ ਰੋਟੀ ਪਾਣੀ ਸਾਂਭ ਕੇ ਤੇ ਮਗਰੇ ਮੈਂ ਬਣਾ ਲਈ ਚਾਹ ਵੀ ਚੱਲ ਦੋਵੇਂ ਜੀ ਬਹਿ ਕੇ ਪੀਨੇ ਆ, ਪਰ ਤੁਹਾਨੂੰ ਕਿਤੇ ਲੰਘਦੀ ਚਾਹ ਮੇਰੇ ਨਾਲ? ਤੁਹਾਨੂੰ ਤਾਂ ਭਰਾ ਦੇਖਦਾ ਸਾਹਮਣੇ ਆਪਣੇ, ਬਸ ਮੇਰੇ ਭਰਾ ਨੂੰ ਦੇ ਦੇ, ਮੇਰੇ ਭਰਾ ਨੂੰ ਦੇ ਦੇ ਚਾਹ।
ਮੇ- ਮੇਰੀ ਪਹਿਲੋਂ ਗੱਲ ਮੇਰੀ ਗੱਲ ਸੁਣ, ਆ ਲੈ ਫੜ ਚਾਹ, ਅਸੀਂ ਦੋਵੇਂ ਨੇ ਉੱਥੇ ਬਹਿਨੇ ਤੇ ਉੱਥੇ ਸਾਨੂੰ ਫੜਾ ਦੇ।
ਜਾਓ ਲੈ ਆਉਣੀ ਆ।
ਇੱਕ ਹੀ ਮਾਸਾ ਦੁੱਧ ਤੇ ਪਾ ਲਾ ਹੁਣ ਫੇਰ ਕਰਨਾ ਕੀ।
ਆ ਕੋਈ ਗੱਲ ਨਹੀਂ, ਤੁਹਾਨੂੰ ਕੀ ਜੋ ਮਰਜ਼ੀ ਕਰਾਂ, ਲਿਆ ਦੇਣੀ ਤੇਰੇ ਭਰਾ ਨੂੰ ਨਾਲ ਚਾਹ।
ਜਾ, ਉਹੀ ਗੱਲ ਕਰੀ ਜਾਂਦੀ ਹੈ ਫੇਰ।
ਹੂੰ, ਮੇਰੇ ਭਰਾ ਲਈ ਵੀ ਲੈ ਕੇ ਆ ਚਾਹ। ਜਿੱਦਾਂ ਭਰਾ ਕਿਤੇ ਏਡਾ ਚੰਗਾ ਵਾ, ਕਿਤੇ ਗੱਲ ਹੀ ਨਹੀਂ ਕਰਨ ਵਾਲੀ। ਜੋ ਜੋ ਕਰ ਛੜਿਆ ਤੁਹਾਡੇ ਭਰਾ ਨੇ, ਮੈਨੂੰ ਕਿਹੜਾ ਭੁੱਲਦਾ ਵਾ, ਮੈਨੂੰ ਤਾਂ ਤੱਕ ਯਾਦ ਵਾ। ਜੇ ਕਿਤੇ ਸਾਨੂੰ ਨਾ ਪਤਾ ਲੱਗਦਾ ਹਾਂ ਤੇ ਰੋਲ ਕੇ ਸੁੱਟ ਦੇਣਾ ਇਹਨੇ। ਆਪ ਹੁਣ ਤੁਰਿਆ ਫਿਰਨ ਡਿਆ ਨਾ, ਠੋਕਰਾਂ ਖਾਂਦਾ ਕਦੀ ਉੱਥੇ ਤੇ ਕਦੀ ਉੱਥੇ। ਹੁਣ ਪਤਾ ਲੱਗਾ ਐਸ਼ਾਂ ਕਰਨ ਦਾ। ਚੱਲ ਮਨਾ, ਦੇਣੀ ਪੈਣੀ ਹੁਣ ਚਾਹ ਵੀ। ਪੰਗਾ ਖਾਨਾ ਜਿਹਾ ਅੰਤਰਾ। ਮਹਾ ਚਾਹ ਬਣਾਈ ਵੀ ਚੱਲ ਬਹਿ ਕੇ ਪੀਨੇ ਆ ਦੋਵੇਂ ਜਾਣੇ, ਪਰ ਨਾ ਤੇ ਸੰਗ ਚੜ ਜਾਂਦੀ ਹੈ ਚਾਹ। ਭਰਾ ਨੂੰ ਪਹਿਲਾਂ ਦੇ ਦੋ ਚੀਜ਼, ਇਹਨਾਂ ਨੂੰ ਭਾਵੇਂ ਮਿਲੇ ਭਾਵੇਂ ਨਾ ਮਿਲੇ। ਚੱਲ ਮਨਾ, ਘੁੱਟ ਦੁੱਧ ਪਾ ਲੈਣੀ ਆ ਤੇ ਮੱਥਾ ਡੰਮਣਾ ਹੀ ਪੈਣਾ, ਡੰਮ ਹੀ ਆਉਂਦੀ ਆ।
ਭਾ ਬਾਹਰ ਹੀ ਬਹਿ ਕੇ ਅੰਦਰ ਆ ਜਾਣਾ ਸੀ।
ਓਏ ਅੰਦਰ ਵੀ ਗ- ਬੜਿਆ ਹੁਮ ਜਿਹਾ ਲੱਗਦਾ ਈ ਤੇ ਮੈਂ ਕਿਹਾ ਚੱਲ ਇੱਥੇ ਮਾੜੀ ਮੋਟੀ ਹਵਾ ਲੱਗਦੀ ਆ।
ਅੱਛਾ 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 ਅੱਛਾ।
ਨਾਲੇ ਆਇਆ ਹੁਣ ਨੱਕੇ ਨੁੱਕੇ ਖੋਲ ਕੇ।
ਠੀਕ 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 ਠੀਕ।
ਆਹੋ, ਮੈਂ ਇੱਕ ਬੰਨੇ ਪਾਣੀ ਪੈਂਦਾ ਰਹਿਣਾ, ਮੈਂ ਦੋਵੇਂ ਪਾਸੇ ਕਰਤੇ ਆ, ਹੁਣ ਮੋਟਰ ਚਲਾ ਦੀ ਜਦੋਂ ਬੱਤੀ ਆਊਗੀ।
ਨਹੀਂ ਕੋਈ ਨਹੀਂ, ਮੈਂ ਜਾਣਾ ਗਾਂਹ ਨੂੰ ਤੇ ਫਿਰ ਚਲਾ ਦੂੰਗਾ ਜਾਂਦਿਆਂ।
ਆਹੋ।
ਤੇ ਪਿੰਦਰ ਨਹੀਂ ਲੱਭਾ ਸਵੇਰ ਦਾ, ਉਹ ਕਿੱਥੇ ਗਿਆ ਵਾ?
ਉਹ ਪਿੰਦਰ ਨੂੰ ਮੈਂ ਫੈਕਟਰੀ 'ਚ ਘੱਲਿਆ ਈ ਉਹ।
ਅੱਛਾ ਅੱਛਾ।
ਮੇਰਾ ਇੱਕ ਯਾਰ ਸੀ ਤੇ ਮੈਂ ਫਿਰ ਉਹਦੇ ਨਾਲ ਕੀਤੀ ਸੀ ਗੱਲ।
ਠੀਕ ਆ।
ਕਹਿੰਦਾ ਸੀ ਘੱਲੀ ਮੁੰਡੇ ਨੂੰ, ਮੈਂ ਕਰਦਾ ਵਾਂ ਕੋਈ ਜੁਗਾੜ।
ਬਣ ਜਾਊ ਗੱਲ?
ਹੁਣ ਇਹ ਤਾਂ ਰੱਬ ਜਾਣਦਾ, ਉਹ ਬੰਦਾ ਤੇ ਚੰਗਾ ਜ਼ੋਰ ਤੇ ਲਾਊਗਾ ਆਪਣਾ ਪੂਰਾ।
ਕੰਮ ਕੁੰਮ ਤੇ ਪਿੰਦਰ ਨੇ ਕੋਈ ਸਿੱਖਿਆ ਨਹੀਂਗਾ।
ਉਹ ਯਾਰ ਤੈਨੂੰ ਪਤਾ ਹੀ ਆ, ਜਦੋਂ ਬੰਦਾ ਤੰਗ ਹੋਏ ਕੰਮ ਸਾਰੇ ਕਰਨੇ ਪੈਂਦੇ ਆ। ਹੁਣ ਜਿਹੜਾ ਕੰਮ ਦੇਣਗੇ ਕਰਨਾ ਤਾਂ ਪੈਣਾ ਹੀ ਆ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਆਊਗਾ ਤਾਂ ਲੱਗ ਜੂਗਾ ਪਤਾ ਕੀ ਹੁੰਦਾ ਵਾ।
ਹੂੰ ਹੂੰ।
ਠੀਕ ਆ ਕਿ ਨਹੀਂ? ਕਿਤੇ ਨਾ ਕਿਤੇ ਰੱਖੂਗਾ ਮਾੜੇ ਚੰਗੇ ਤੇ।
ਉਹ ਚੱਲ ਭਾ, ਇੱਕ ਗੱਲ ਹੈਗੀ ਓ, ਇੱਥੇ ਵਿਹਲੇ ਰਹਿਣ ਨੂੰ ਨਾ ਉਹ ਕੰਮ ਚੰਗਾ ਹੀ ਓ।
ਕੋਈ ਦਸ ਬਾਰਾਂ ਹਜ਼ਾਰ ਰੁਪਇਆ ਮਿਲ ਜਾ ਕਰੂ।
ਚੱਲ ਜੇ ਕੋਈ ਪੰਜ ਸੱਤ ਜਿੰਨਾ ਮਿਲੂਗਾ ਲਾਏ ਦਾ ਹੀ ਆ।
ਤੇ ਨਹੀਂ ਆਂਦਾ ਸੀ ਵੀ ਜੇ ਗੱਲ ਬਣ ਗਈ ਤੇ ਘੱਟ ਤੋਂ ਘੱਟ ਦਸ ਬਾਰਾਂ ਹਜ਼ਾਰ ਤੇ ਦਵਾਵਾਂਗਾ। ਅਵਲ ਤੇ ਆਂਦਾ ਸੀ ਮੈਂ ਆਪਣਾ ਪੂਰਾ ਜ਼ੋਰ ਲਾਵਾਂਗਾ, ਵੱਧ ਹੀ ਹੋ ਜਾਣਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ।
ਤੇ ਚੱਲ ਜੇ ਦਸ ਬਾਰਾਂ ਲਿਆਉਂਦਾ ਪਊਗਾ ਤੇ ਸਾਡਾ ਰੋਟੀ ਪਾਣੀ ਚੱਲਣ ਡਿਆ ਪਊ।
ਚਲੋ ਆਹ ਤੇ ਗੱਲ ਠੀਕ ਆ ਵੈਸੇ।
ਹੁਣ ਇਹ ਆ ਵੀ ਤੁਹਾਡੇ ਤੇ ਵੀ ਸਾਰਾ ਭਾਰ ਪਾਇਆ ਵਾ, ਤੇ ਜੇ ਚਾਰ ਰੁਪਈਏ ਬਾਹਰੋਂ ਆਉਣਗੇ ਤੇ ਚੱਲ ਕੋਈ ਖਰਚਾ ਘੱਟ ਜੂ ਥੋੜਾ ਬਹੁਤਾ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਠੀਕ ਆ ਕਿ ਨਹੀਂ?
ਚੱਲ ਕੋਈ ਗੱਲ ਨਹੀਂ ਭਾ, ਤੂੰ ਨਾ ਫਿਕਰ ਕਰਿਆ ਕਰ, ਭਾਰ ਭੂਰ ਕਾਹਦਾ ਵਾ, ਚਲੋ ਭੈਣ ਭਰਾ ਹੀ ਭੈਣ ਭਰਾ ਦੇ ਕੰਮ ਆਉਂਦਾ ਵਾ।
ਫਿਕਰ ਕਾਹਦਾ ਕਰਨਾ ਮਨਜਿੰਦਰ ਸਿਆਂ, ਹੋਈ ਤੇ ਆ ਬੜੀ ਮਾੜੀ, ਸਮਝ ਸਾਨੂੰ ਵੀ ਨਹੀਂ ਲੱਗੀ ਕੀ ਹੋਇਆ, ਅਸੀਂ ਵੀ ਉੱਤੇ ਉੱਤੇ ਹੀ ਫਿਰਦੇ ਰਹੇ ਆ।
ਚੱਲ ਇਸ ਤਰ੍ਹਾਂ ਵਾ, ਜੇ ਗੱਲ ਬਣ ਗਈ ਨਾ ਤੇ ਮਾੜਾ ਚੰਗਾ ਮੋਟਰਸਾਈਕਲ ਲੈ ਦਿੰਨੇ ਇਹਨੂੰ।
ਕੋਈ ਗੱਲ ਨਹੀਂ, ਕਿਹੜਾ ਦੂਰ ਵਾ, ਥੋੜਾ ਬਹੁਤਾ ਚਿਰ ਤਾਂ ਸਾਈਕਲ ਤੇ ਚੱਲ ਜਿਆ ਕਰੂਗਾ, ਜਦੋਂ ਕਦੇ ਚਾਰ ਰੁਪਈਏ ਹੋ ਜਾਣਗੇ ਤੇ ਮੁੜ ਕੇ ਲੈ ਲੂਗਾ ਮਾੜਾ ਮੋਟਾ ਚੱਲਦਾ ਚੁੱਲਦਾ।
ਉਹ ਚੱਲ ਕੋਈ ਗੱਲ ਨੀ, ਤੂੰ ਨਾ ਏਦਾਂ ਫਿਕਰ ਕਰ, ਕੋਈ ਗੱਲ ਨਹੀਂ। ਆ ਸਾਰਾ ਪ੍ਰਮਾਤਮਾ ਨੇ ਵੇਖੀ ਕਿੱਡਾ ਵਧੀਆ ਕਰ ਦੇਣਾ ਵਾ। ਪਰ ਇੱਕ ਗੱਲ ਵਾ, ਹੁਣ ਨਾ ਪੁਰਾਣੇ ਕੰਮ ਨਾ ਫੇਰ ਚਾਲੂ ਕਰ ਲਿਓ।
ਪੁਰਾਣੇ ਕਾਹਦੇ ਚਾਲੂ ਕਰਨੇ, ਹੁਣ ਰਹਿ ਕੀ ਗਿਆ ਚਾਲੂ ਕਰਨ ਵਾਲਾ।
ਮੰਮੀ, ਮੰਮੀ,
ਹਾਂ ਦੱਸ।
ਸੁੱਤੇ ਹੋ?
ਹਾਏ ਹਾਏ ਵੇ, ਹੁਣੇ ਲੰਮੇ ਪਈ ਸੀਗੀ। ਦੱਸ ਕੀ ਗੱਲ ਵਾ?
ਮੈਂ ਇਹਦੀ ਗੱਲ ਸੁਣੋ, ਮੈਂ ਕਿਹਾ ਉਹਨਾਂ ਦਾ ਟਾਈਮ ਹੋ ਗਿਆ ਸਰਨਮਾ ਦਾ, ਤੇ ਮੇਰੇ ਕੋਲ ਨਹੀਂ ਜਾਣਾ ਲੈਣ।
ਹਾਂ। ਅੱਛਾ। ਕਿਉਂ, ਤੂੰ ਕਿੱਥੇ ਜਾਣਾ ਵਾ?
ਆਹੋ, ਮੈਂ ਚੱਲ ਮੈਂ ਚੱਲਿਆ ਕਿਤੇ।
ਨਾ ਤੂੰ ਕਿਤੇ ਨਾ ਕਿਤੇ ਚੱਲਿਆ ਹੀ ਰਹਿਣਾ ਵਾ।
ਉਹ ਮੈਂ ਕਿਹੜਾ ਕਿਤੇ ਮਾੜੇ ਕੰਮ ਚੱਲਿਆ ਵਾਂ, ਮੈਂ ਚੱਲਿਆ ਕਿਤੇ ਕੰਮ ਹੀ।
ਹੂੰ। ਕਿਹੜਾ ਕੰਮ ਐਡਾ ਤੈਨੂੰ ਜਿਹੜਾ ਜ਼ਰੂਰੀ ਏਡਾ?
ਉਹ ਯਾਰ ਕੱਲ ਨਾ ਅਸੀਂ ਮੁੰਡਿਆਂ ਮੁੰਡਿਆਂ ਨਾਲ ਸਲਾਹ ਕੀਤੀ ਸੀ।
ਹਾਂ।
ਉਹ ਕਹਿਣ ਡਿਆ ਵੀ ਉੱਥੇ ਨਾ ਗੁਰਦੁਆਰੇ ਦੇ ਲਾਗੇ ਫਰਿੱਜ ਲਾਉਣੀ ਆ, ਜਿਹੜੀ ਗਰਮੀਆਂ ਵਾਲਾ ਹੁੰਦਾ ਨੀ, ਜਿਹੜਾ ਪਾਣੀ ਠੰਡਾ ਕਰਦੀ ਆ।
ਠੰਡੇ ਪਾਣੀ ਵਾਲੀ?
ਆਹੋ, ਤੇ ਉਹ ਲਾਉਣੀ ਆ, ਤੇ ਉਹ ਪੈਸੇ ਪੂਸੇ ਇਕੱਠੇ ਕੀਤੇ ਮੁੰਡਿਆਂ ਨੇ, ਆਪ ਹੀ ਲਵਾਉਣੀ ਆ।
ਅੱਛਾ। ਅੱਛਾ। ਅੱਛਾ।
ਤੇ ਉਹ ਮੈਂ ਚੱਲ ਥੋੜੇ ਬਹੁਤੇ ਪੈਸੇ ਮੈਂ ਵੀ ਪਾ ਦਿੰਦਾ ਵਾਂ।
ਤੇਰੇ ਕੋ ਕੀ ਹੈ ਜਿਹੜੇ ਤੂੰ ਪਾਉਣੇ ਪੈਸੇ?
ਮੈਂ ਕਿਤੇ ਕਿ ਹਜ਼ਾਰਾਂ ਪਾ ਦਿੰਨੇ, ਮੇਰੇ ਕੋਲ ਪੰਜ ਸੱਤ ਸੌ ਹਜ਼ਾਰ ਦੀ ਗੁੰਜਾਇਸ਼ ਹੈਗੀ ਆ, ਮੈਂ ਚੱਲ ਪਾ ਦਿੰਦਾ ਵਾ।
ਚੱਲ ਪਾ ਦੇ।
ਆਹੋ
ਓਦਾਂ ਨਾ ਜੀ ਤੇ ਬੜਾ ਕਰਦਾ ਵਾ ਹਨਾ, ਤੇ ਪਰ ਇਹ ਆ ਵੀ ਚੱਲ ਰੱਬ ਹੁਣ ਕਿਤੇ ਗੱਲ ਬਣਾ ਦੇ ਤੇਰੀ ਵੀ, ਤੇ ਚੱਲ ਕੋਈ ਗੱਲ ਨੀ, ਬੰਦਾ ਕਰਦਾ ਹੀ ਆ ਫਿਰ ਤੇ।
ਆਹੋ, ਆਓ ਫਿਰ ਕੋਈ ਨੀ, ਫਿਰ ਜਦੋਂ ਰੱਬ ਪੜੂਗਾ ਬਾਂਹ ਫਿਰ ਉਦੋਂ ਵੱਡੀ ਸੇਵਾ ਕਰਾਂਗੇ ਕੋਈ।
ਚੱਲ ਕੋਈ ਨੀ, ਫੜ ਲੈਣੀ ਆ ਮਾਲਕ ਨੇ ਬਾਂਹ, ਉਹਨੇ ਹੀ ਫੜਨੀ ਆ।
ਇਹ ਆ ਵੀ ਚੱਲ ਨਿੱਕੀਆਂ ਨਿੱਕੀਆਂ ਕਰਦਾ ਰਹੇ ਬੰਦਾ।
ਤੇ ਮੈਨੂੰ ਆਹੋ ਨਹੀਂ ਚੱਲ ਕੋਈ ਨੀ, ਉਹਨੇ ਕਰਨਾ ਸਾਰਾ ਕੁਝ। ਮੇਰੀ ਗੱਲ ਸੁਣ, ਜੇ ਤੂੰ ਚੱਲ ਚੱਲਿਆ ਵਾ ਤਾਂ ਉਹਨਾਂ ਨੂੰ ਕਿਹਨੇ ਲੈਣ ਜਾਣਾ ਫਿਰ?
ਉਹਨੂੰ ਪਿੰਦਰ ਨੂੰ ਕਹਿ ਦਿਓ।
ਤੇ ਮੋਟਰਸਾਈਕਲ?
ਮੋਟਰਸਾਈਕਲ ਫਿਰ ਮੈਂ ਲੈਣਾ ਵਾ, ਛੱਡ ਜਾਂਦਾ ਵਾ, ਮੁੰਡੇ ਨੂੰ ਫੋਨ ਕਰ ਦਿੰਦਾ, ਮੈਂ ਉਹਦੇ ਨਾਲ ਚੱਲ ਜਾਂਦਾ ਵਾ।
ਆਹੋ ਏਦਾਂ ਕਰ ਫਿਰ, ਫਿਰ ਫੋਨ ਕਰਕੇ ਤੇ ਤੂੰ ਉਹਦੇ ਨਾਲ ਹੀ ਚੱਲ ਜਾ, ਤੇ ਮੋਟਰਸਾਈਕਲ ਰਹਿਣ ਦੇ, ਫਿਰ ਮੈਂ ਪਿੰਦਰ ਨੂੰ ਕਹਿ ਦੂੰਗਾ ਪੇ ਚੱਕ ਲੈ ਆਊਗਾ ਫਿਰ।
ਆਹੋ ਆਹੋ, ਆ ਮੋਟਰਸਾਈਕਲ ਮੈਂ ਰਹਿਣ ਦਿੰਦਾ।
ਆਹੋ ਚੱਲ ਠੀਕ ਵਾ, ਏਦਾਂ ਹੀ ਕਰ ਲਾ।
ਠੀਕ ਆ, ਉਹਨੂੰ ਕਹਿ ਦੇ, ਉਹਨਾਂ ਦਾ ਟਾਈਮ ਹੋਇਆ ਹੀ ਹੁੰਦਾ ਹੁਣ।
ਆਹੋ ਤੇ ਮੇਰੀ ਗੱਲ ਸੁਣ, ਚੱਲ ਮੈਂ ਕਹਿ ਦਿੰਨੀ ਆ ਹੁਣੇ ਹੀ, ਤੇ ਤੂੰ ਬਹੁਤਾ ਟਾਈਮ ਨਾ ਲਾਈ, ਟਾਈਮ ਨਾਲ ਘਰ ਆ ਜੀ, ਤੈਨੂੰ ਦੱਸਤਾ ਹੀ ਮੈਂ।
ਹਾਂ, ਨਹੀਂ ਮੈਂ ਮੈਂ ਆ ਜਾਣਾ ਟਾਈਮ ਨਾਲ ਹੀ।
ਆਹੋ ਇਹ ਨਾ ਹੋਵੇ ਉੱਥੇ ਮੂੰਹ ਚੁੱਕ ਕੇ ਖਲੋ ਰਵੇ ਦੋ ਤਿੰਨ ਘੰਟੇ।
ਨਹੀਂ ਨਹੀਂ, ਖਿਲਾਉਣਾ ਕੀ ਹੈ, ਮੈਂ ਅਸੀਂ ਬਸ ਜਾਣਾ ਮਾੜਾ ਜਿਹਾ, ਤੇ ਫਿਰ ਜੇ ਸ਼ਹਿਰ ਗਏ, ਜੇ ਵੇਖਣ ਜਾਣਾ ਉਹਨਾਂ ਨੇ, ਜੇ ਹੋ ਸਕਦਾ ਤੇ ਕੀ ਪਤਾ ਲੈ ਆਈ ਹੁਣ, ਤੇ ਉੱਥੇ ਲਵਾ ਲਵੋ ਕੇ ਤੇ ਮੈਂ ਆ ਜਾਣਾ ਵਾ।
ਹਾਂ ਹੂੰ ਚੱਲ ਵੇਖ ਲਾ, ਚੱਲ ਚੰਗਾ ਵਾ, ਜਾ ਚੱਲ ਜਾ ਫਿਰ। ਹੈਂ
ਆਹੋ, ਤੇ ਟਾਈਮ ਹੋਣ ਡਿਆ, ਤੈਨੂੰ ਕਹਿ ਦੇ ਪਿੰਦਰ ਨੂੰ।
ਕੋਈ ਨੀ, ਮੈਂ ਜਾਨੀ ਆ, ਮੈਂ ਕਹਿ ਦਿੰਨੀ ਹੁਣੇ।
ਹਾਂ ਠੀਕ ਆ।
ਆਹੋ ਛੇਤੀ ਆ ਜੀ। ਚੱਲ ਇੱਕ ਕੰਮ ਤੇ ਚੰਗਾ ਹੀ ਆ, ਭਲਾ ਤੇ ਸੋਚਦਾ ਹੀ ਆ ਨਾ। ਚੱਲ ਰੱਬ ਕਿਤੇ ਇਹਦੀ ਵੀ ਬਾਂਹ ਫੜੂਗਾ ਤੇ ਆਪੇ ਮੁੜ ਕੇ ਵੱਡਾ ਹਿੱਸਾ ਪਾ ਦਿਆ ਕਰੂ ਆਪਣਾ ਵਿੱਚ। ਹੁਣ ਮੈਂ ਵੇਖਾਂ ਭਲਾ ਪਿੰਦਰ ਕਿੱਥੇ ਆ।
ਪਿੰਦਰ ਪੁੱਤ, ਮੇਰੀ ਗੱਲ ਸੁਣ, ਉਹ ਨਾ ਸ਼ਰਨ ਦਾ ਟਾਈਮ ਹੋ ਗਿਆ ਹੁਣ ਦਾ, ਤੇ ਏਦਾਂ ਕਰ ਮੇਰਾ ਪੁੱਤ ਜਾ ਲੈ ਆ ਜਾ ਕੇ ਅੱਡੇ ਤੋਂ ਉਹਨਾਂ ਨੂੰ।
ਤੇ ਸਨੀ ਕਿੱਥੇ?
ਸਨੀ ਨੂੰ ਕਿਤੇ ਕੰਮ ਪਿਆ ਈ ਮੁੰਡਿਆਂ ਦੇ ਨਾਲ, ਤੇ ਉਹ ਆਂਦਾ ਸੀ ਵੀ ਮੈਨੂੰ ਟਾਈਮ ਲੱਗ ਜਾਣਾ ਵਾ ਤੇ ਤੁਸੀਂ ਪਿੰਦਰ ਨੂੰ ਕਹਿ ਦਿਓ।
ਅੱਛਾ, ਕੋਈ ਨਹੀਂ, ਲੈ ਆਉਣਾ ਮੈਂ, ਪਰ ਉਸ ਤਰ੍ਹਾਂ ਸਵੇਰੇ ਤੇ ਚੱਲ ਜਾਂਦੀਆਂ ਨੇ ਤੁਰ ਕੇ, ਇਹ ਹਲੇ ਵੀ ਆ ਜਾਣ ਕਰਨ।
ਆ ਚੱਲ ਤੇ ਪੁੱਤ ਜਾਂਦੀਆਂ, ਸਵੇਰੇ ਠੰਡਾ ਹੁੰਦਾ ਤੇ ਹਲੇ ਤੈਨੂੰ ਪਤਾ ਕਿੱਦਾਂ ਸੜੀ ਦੁਪਹਿਰ ਵਾ ਉਂਤਰੀ, ਆਉਂਦੀਆਂ ਆਉਂਦੀਆਂ ਬਿਮਾਰ ਹੋਣਗੀਆਂ ਤੇ ਫਿਰ ਕੀ ਫਾਇਦਾ ਵਾ। ਚਾਬੀ ਵਿੱਚ ਲੱਗੀ ਮੋਟਰਸਾਈਕਲ ਤੇ, ਮੋਟਰਸਾਈਕਲ ਛੱਡ ਗਿਆ ਵਾ ਉਹ।
ਠੀਕ ਹੈ,
ਤੇ ਤੂੰ ਮੇਰਾ ਪੁੱਤ ਜਾ ਕੇ ਤੇ ਜਾਂ ਟਾਈਮ ਦੇ ਨਾਲ ਲੈ ਆਈ ਆ ਉਹਨਾਂ ਨੂੰ।
ਚਲੋ ਲੈ ਆਉਣਾ ਮੈਂ।
ਆਹੋ ਟਾਈਮ ਹੋ ਗਿਆ ਹੁਣ, ਲੇਟ ਨਾ ਹੋਈ।
ਨਹੀਂ ਨਹੀਂ, ਚੱਲਦਾ ਮੈਂ ਹੁਣੇ।
ਆਹੋ ਲੈ ਆ ਲੈ ਆ।
ਡੈਡੀ ਮੈਂ ਚੱਲਿਆ ਈ ਕਿਤੇ ਮਾੜਾ ਜਿਹਾ, ਮੈਂ ਮੰਮੀ ਨੂੰ ਦੱਸਤਾ ਹੀ ਉਹ
ਹਾਂ, ਮੇਰੀ ਗੱਲ ਸੁਣ, ਚੱਲਿਆ ਕਿੱਥੇ ਆ?
ਉਹ ਮੈਂ ਚੱਲਿਆ ਮੁੰਡਿਆਂ ਨਾਲ,
ਮੇਰੀ ਪਹਿਲੋਂ ਗੱਲ ਸੁਣ, ਪਿੰਦਰ ਵੇਖ ਲਾ ਜਿਸ ਤਰ੍ਹਾਂ ਮਰਜ਼ੀ ਆ ਨਾ ਉਹਨਾਂ ਦੇ ਹਾਲਾਤ, ਤੇ ਆਣ ਕੇ ਕੰਮ ਲੱਭਦਾ ਫਿਰਨ ਡਿਆ ਵਾ। ਤੂੰ ਮੇਰੀ ਗੱਲ ਹੁਣ ਦਾ ਗਿਆ ਸ਼ਾਮਾਂ ਨੂੰ ਆਉਣਾ ਵਾ, ਤੇ ਮੇਰੀ ਗੱਲ ਸੁਣ ਲੈ, ਕਿਤੇ ਤੂੰ ਵੀ ਕੰਮ ਧੰਦਾ ਕੋਈ ਕਰ ਲਾ ਕਿ ਯਾਰਾਂ ਨਾਲ ਫਿਰਿਆ ਨਹੀਂ ਗੱਲ ਬਣਦੀ ਹੁੰਦੀ।
ਮੈਂ ਆ ਜਾਣਾ ਛੇਤੀ। ਉਹ ਯਾਰ ਮੈਂ ਕਿਹੜਾ ਕਿਤੇ ਮਾੜੇ ਕੰਮ ਚੰਗਿਆ ਵਾ, ਉਹ ਮੈਂ ਕਹਿਣ ਡਿਆ ਵੀ ਫਰਿੱਜ ਲਿਆਉਣੀ ਸੀ ਉੱਥੇ ਗੁਰਦੁਆਰੇ ਦੇ ਬਾਹਰ ਲਾਉਣੀ ਸੀ ਕਿਤੇ, ਉਹ ਠੰਡੇ ਪਾਣੀ ਵਾਲੀ, ਤੇ ਉੱਧਰ ਚੱਲਿਆ ਈ ਉਹ। ਉਹ ਕੱਲ੍ਹ ਦੀ ਸਲਾਹ ਕੀਤੀ ਸੀ ਮੁੰਡਿਆਂ ਨਾਲ।
ਮੇਰੀ ਗੱਲ ਸੁਣ, ਪਿੰਡ 'ਚ ਏਡੇ ਮੋਹਤਬਾਰ ਬੰਦੇ ਆ, ਉਹਨਾਂ ਤੈਨੂੰ ਹੀ ਕਹਿਣਾ ਸੀ?
ਓਏ ਮੁੰਡਿਆਂ ਮੁੰਡਿਆਂ ਨੇ ਪੈਸੇ ਪਾ ਕੇ ਲਾਈ ਆ।
ਪੈਸੇ ਪਾ ਕੇ ਲਾਈ ਆ।
ਆਹੋ।
ਉਹ ਮੇਰੀ ਗੱਲ ਸੁਣ ਲਾ, ਇਹੋ ਜਿਹੀਆਂ ਗੱਲਾਂ ਨਾ ਕਿਸੇ ਨੂੰ ਹੋਰੋਂ ਦੱਸੀ। ਡੰਗਰ ਉਹ ਉਹ ਬੱਝੇ ਹੀ ਪਰੇ ਉੱਥੇ, ਉਹ ਤੂੰ ਥੱਲੇ ਉਹ ਲਿਆ ਕੇ ਤੇ ਪੱਠਿਆਂ ਦੇ ਬੰਨ, ਤੇ ਮਾਨਾ ਪੱਠੇ ਖਾਣ ਤੇ ਮੁੜ ਕੇ ਕਿਹੜਾ ਦੁੱਧ ਘੁੱਟ ਦੇਣਗੇ ਸ਼ਾਮਾਂ ਨੂੰ।
ਮੈਂ ਹੁਣ ਚੱਲਿਆ ਵਾਂ ਤੇ ਮੈਂ ਕੰਮ ਕਰਕੇ ਤੇ ਆਪਣਾ ਫੇਰ ਆਉਣਾ ਈ। ਉਹ ਪਿੰਦਰ ਨੂੰ ਕਿਹਾ ਤੇ ਆਪੇ ਬੰਦ ਹੋਊਗਾ। ਉਹ ਪਿੰਦਰ ਨੂੰ ਕਿਹਾ ਤਾਂ ਉਹ ਕੀ ਕਰਦਾ ਵਿਹਲਾ?
ਉਹ ਵਿਹਲਾ ਨੀਗਾ, ਠੀਕ ਆ, ਉਹ ਆਪਣਾ ਕੰਮ ਦਿਆ ਲੱਭਣ ਕਿਤੇ ਨਾ ਕਿਤੇ।
ਹਾਂ, ਤੇ ਹਾਲੇ ਕਿਹੜਾ ਨੂੰ ਲੱਭ ਗਿਆ ਵਾ।
ਉਹ ਯਾਰ ਲੱਭਣ ਦੀ ਗੱਲ ਨੀ ਗੀ ਹੁੰਦੀ, ਅਸਕਰ ਘਰੋਂ ਜਾਂਦਾ ਵਾ, ਅੱਜ ਨਹੀਂ ਕੱਲ ਨਹੀਂ ਪਰਸੋਂ ਨੂੰ ਕਿਤੇ ਨਾ ਕਿਤੇ ਕੰਮ ਲੱਭ ਹੀ ਪੈਣਾ ਵਾ।
ਤੇ ਕੋਈ ਗੱਲ ਨਹੀਂ, ਮੈਂ ਹੀ ਪਾਉਣਾ ਅੱਗੇ, ਜੇ ਪਾ ਦਊ ਇੱਕ ਵਾਰੀ ਤੇ ਕੀ ਹੋ ਜਾਊਗਾ ਪੱਠੇ।
ਉਹ ਯਾਰ ਮੇਰੀ ਗੱਲ ਸੁਣ ਲਾ, ਹਫਤਾ ਪਾ ਦੂ, ਦੋ ਹਫਤੇ ਪਾ ਦੂਗਾ, ਅਖੀਰੀ ਮੁੜ ਕੇ ਆਪ ਹੀ ਕਰਨਾ ਪੈਣਾ ਵਾ।
ਤੇ ਪਹਿਲੇ ਵੀ ਆਪ ਹੀ ਪਾਉਣੇ ਹਾਂ ਤੇ ਹੁਣ ਬਾਅਦ ਚ ਵੀ ਆਪ ਹੀ ਪਾਉਣੇ ਆ।
ਯਾਰ ਕੋਈ ਟਾਈਮ ਹੁੰਦਾ ਵਾ ਕੋਈ ਜਾਣ ਆਉਣ ਦਾ, ਦੱਸਾਂ ਗੱਲ ਕੀ ਆ, ਉਧਰੋਂ ਕਿਤੇ ਆਵੇ ਟਾਈਮ ਕਿਹੜਾ ਹੋ ਗਿਆ ਵਾ।
ਔਰ ਡੈਡੀ ਮੈਂ ਮੰਮੀ ਨੂੰ ਦੱਸਤਾ ਹੀ ਉਹ ਤੇ ਮੈਂ ਚੱਲਿਆ ਹੀ ਉਹ, ਤੇ ਮੇਰੇ ਨਾਲ ਐਵੇਂ ਕਲੇਸ਼ ਨਾ ਕਰਦੇ ਰਿਹਾ ਕਰੋ।
ਉਹ ਯਾਰ ਕਲੇਸ਼ ਦੀ ਗੱਲ ਕੋਈ ਨੀ ਗੀ।
ਆਹੋ
ਇੱਕ ਗੱਲ ਹੋਰ ਆ, ਜਿੱਦਣ ਦੇ ਪਿੰਦਰ ਹੁਣੀ ਆ ਗਏ ਆ ਨਾ ਇੱਥੇ, ਤੂੰ ਕੰਮ ਨੂੰ ਬਿਲਕੁਲ ਹੱਥ ਲਾਉਣਾ ਛੱਡਤਾ। ਤੈਨੂੰ ਮੈਂ ਦੱਸਾਂ, ਤੂੰ ਗਿਆ ਵਾ ਵਿਗੜ, ਆਖੇ ਲੱਗ ਜਾ, ਅਖੀਰੀ ਆਪਣਾ ਹੀ ਕੰਮ ਆਉਂਦਾ ਹੁੰਦਾ ਕੰਮ।
ਲੈ ਓਏ ਡੈਡੀ ਆਪਣਾ ਆਪ ਹੀ ਕਰਨਾ ਵਾ ਅਸੀਂ, ਜੇ ਉਹ ਕਿਤੇ ਮੈਂ ਕਿਤੇ ਮਾੜਾ ਮੋਟਾ ਜਾਣਾ, ਜੇ ਕਿਤੇ ਮਗਰੋਂ ਪਾ ਦੂਗਾ ਤੇ ਫਿਰ ਕੀ ਹੋ ਜਾਊਗਾ, ਘਰ ਚੱਲਿਆ ਉਹ।
ਉਹ ਯਾਰ ਘਸਣ ਦੀ ਗੱਲ ਨੀ ਗੀ ਹੁੰਦੀ, ਹੱਦ ਕੀਤੀ ਆ।
ਹਾਂ
ਉਹਨਾਂ ਕਹਿਣਾ ਚੱਲ ਅਸੀਂ ਤੇ ਕਦੇ ਆਪਣਾ ਟਾਈਮ ਕੱਢਿਆ ਕੱਢ ਤੇ ਹਰ ਕੋਈ ਕੰਮ ਕਰਾਉਂਦੇ ਫਿਰਦੇ ਆ। ਪੁੱਤ ਘੜੀ ਵਰ ਕਿੰਨਾ ਨਹੀਂ ਚੰਗਾ ਲੱਗਦਾ ਕਿਸੇ ਨੂੰ ਬੰਦਾ
ਅਸੀਂ ਕਿਹੜਾ ਉਹਨੂੰ ਕਿਹਾ, ਉਹ ਤੇ ਆਪ ਹੀ ਕਰਦਾ ਵਾ ਵੇਖ ਕੇ, ਉਹਨੂੰ ਜਦੋਂ ਪਤਾ ਵੀ ਉਹ ਹੈ ਨੀਗਾ, ਉਹ ਉੱਥੇ ਹੈ ਨੀਗਾ, ਕਿਤੇ ਗਿਆ, ਉਹ ਨਾ ਵੀ ਪਾ ਦੇਣੇ ਆ।
ਆਪ ਹੀ ਕਰਦਾ ਵੇ। ਮੇਰੀ ਗੱਲ ਸੁਣ ਲਾ, ਅੱਜ ਚੱਲ ਜਾ ਤੇ ਬੰਦਾ ਬਣ ਜਾ, ਜੇ ਮੁੜ ਕੇ ਕਿਹਨੂੰ ਹਾਂ ਹੂੰ ਕੀਤੀ ਨਾ ਕਿਤੇ ਜਾਂਦੀ ਮੇਰੇ ਤੋਂ ਬੁਰਾ ਕੋਈ ਤੇ ਤੈਨੂੰ ਦੱਸਾਂ ਗੱਲ।
ਚੱਲ ਠੀਕ ਆ, ਅੱਜ ਮੈਂ ਚੱਲਿਆ ਹੀ ਉਹਦੇ ਬਾਅਦ ਸ਼ਾਮਾਂ ਨੂੰ ਆਊਂਗਾ।
ਭੈਣ ਜੀ, ਤੁਹਾਡਾ ਫੋਨ ਵੱਜਣ ਡਿਆ ਬਾਹਰ ਮੰਜੇ ਤੇ।
ਹਾਂਜੀ। ਅੱਛਾ, ਮੈਂ ਜਾਣ ਜਾਨੀ ਮੈਂ।
ਆਹੋ, ਵੇਖ ਲਓ, ਕੋਈ ਜ਼ਰੂਰੀ ਨਾ ਹੋਵੇ ਕਿਸੇ ਦਾ। ਭਾਂਡੇ ਬਾਅਦ ਚ ਮਾਂਜ ਲਿਓ।
ਤੇ ਗੱਲ ਸੁਣ, ਉਹਨਾਂ ਨੂੰ ਸ਼ਰਨ ਉਹਨਾਂ ਨੂੰ ਲੈਣ ਕਦੋਂ ਕੁ ਜਾਣਾ?
ਘੱਲਿਆ ਪਿੰਦਰ ਨੂੰ ਮੈਂ, ਗਿਆ ਵਾ।
ਅੱਛਾ,
ਆਹੋ, ਮੋਟਰਸਾਈਕਲ ਛੱਡ ਗਿਆ ਸੀ ਸਨੀ ਇੱਥੇ, ਉਹਨੂੰ ਕੰਮ ਪੈ ਗਿਆ ਕੋਈ।
ਚੱਲ ਕੋਈ ਨਹੀਂ, ਫਿਰ ਜਾ ਕੇ ਲੈ ਆਉਂਦਾ ਹੈ।
ਆਹੋ, ਫੋਨ ਵੇਖ ਲਓ ਆਪਣਾ ਜਾ ਕੇ।
ਜਾਨੀ ਮੈਂ ਫਿਰ, ਕਿਹਦਾ ਫੋਨ ਹੈ?
ਭਾਂਡੇ ਭੁੰਡੇ ਤੋਂ ਤਾਂ ਐ ਲਸ਼ਕਾ ਕੇ ਰੱਖਦੀ ਆ। ਚੱਲ ਇਸ ਗੱਲ ਦਾ ਤਾਂ ਸੁੱਖ ਹੀ ਆ ਮੈਨੂੰ, ਮੈਂ ਵੀ ਰੱਖ ਦਿੰਦੀ ਹੁੰਦੀ ਭਾਂਡੇ ਤੇ।